ਹਾਂਜੀ, ਕੀ ਹਾਲ ਆ ਦੋਸਤੋ? ਹੋਰ ਸਾਰਿਆਂ ਦਾ ਮਾਲ ਪਸ਼ੂ ਠੀਕ ਠਾਕ ਆ? ਹਾਂ, ਜਾਨਵਰ ਦੇਖੋ, ਠੰਡ ਠੁੰਡ ਦੀ ਕੋਈ ਪਰਵਾਹ ਨਹੀਂ ਇਹਨੂੰ। ਬੱਕਰੀਆਂ ਤਾਂ ਹੋ ਜਾਂਦੀਆਂ ਨਾ ਇਕੱਠੀਆਂ ਹਵਾ 'ਚ, ਤੇ ਇਹਨੂੰ ਕੋਈ ਪਰਵਾਹ ਨਹੀਂ। ਮਾਂ ਦੇ ਪੁੱਤ ਨੂੰ ਰਾਤ ਨੂੰ ਵੀ ਧੁੰਦ ਧੰਦ 'ਚ ਬਾਹਰ ਹੀ ਤੁਰਿਆ ਫਿਰਦਾ ਰਹਿੰਦਾ ਵਿਹੜੇ 'ਚ, ਇਕੱਲਾ ਹੀ ਆ ਇਹ ਮਾਂ ਦਾ ਬੱਚਾ। ਤੇ ਆਪਾਂ ਅੱਜ ਗੱਲ ਕਰਦੇ ਹਾਂ ਬੱਕਰੀਆਂ ਦੇ ਸਿਸਟਮ ਤੇ। ਇਹ ਵੀ ਠੰਡ ਬਹੁਤ ਆ ਮਿੱਤਰੋ, ਕੋਈ ਧੁੱਪ ਨਹੀਂ, ਕੁਛ ਨਹੀਂ, ਹਵਾ ਚੱਲਦੀ ਹੈ ਠੰਡੀ। ਹੁਣ ਤਾਂ ਆਥਣ ਦਾ ਟਾਈਮ ਆ, ਹਵਾ ਵੀ ਖੜ੍ਹ ਗਈ। ਦਿਨੇ ਹਵਾ ਬਹੁਤ ਠੰਡੀ ਚੱਲਦੀ ਸੀ ਬਾਈ। ਬੱਕਰੀਆਂ ਸੀਗੀਆਂ ਬਾਹਰ ਆਪਣੀਆਂ ਤੇ ਇਕੱਠੀਆਂ ਹੋ ਕੇ ਖੜ੍ਹ ਗਈਆਂ ਭਰਾਵੋ, ਤੇ ਨਾਲ ਦੀ ਨਾਲ ਅੰਦਰ ਕਰੀਆਂ ਆਪਾਂ। ਤੇ ਇਹ ਚੀਜ਼ ਨੂੰ ਮਾੜਾ ਜਿਹਾ ਸੋਚ ਕੇ ਚੱਲੋ ਮੇਰਾ ਵੀਰ ਬੱਕਰੀਆਂ ਵਾਲੇ, ਵੀ ਠੰਡ ਦੇ ਵਿੱਚ ਜਦੋਂ ਰੱਬ ਧੁੱਪ ਨਹੀਂ ਕੱਢਦਾ, ਮੰਨ ਲਓ ਵੀ ਧੁੱਪ ਹੈ ਨਹੀਂ ਗੀ, ਆਪਾਂ ਕਹਿੰਦੇ ਹਵਾ ਨਹੀਂ ਚੱਲਦੀ ਬਾਹਰ, ਵੀ ਆਪਾਂ ਮਾੜਾ ਜਿਹਾ ਵੀ ਬਾਹਰ ਕੱਢ ਦਿੰਦੇ ਹਾਂ। ਜੇ ਤਾਂ ਬੱਕਰੀਆਂ ਬਾਹਰ ਚਰਾਈ 'ਤੇ ਜਾਂਦੀਆਂ ਹੁਣ ਬਈ, ਉਹ ਗੱਲ ਤਾਂ ਹੋਰ ਆ, ਹੂੰ ਅਤੇ ਉਹ ਪਸ਼ੂ ਉਹੋ ਜਿਹਾ ਹੀ ਹੋ ਜਾਂਦਾ। ਹੁਣ ਜਿਹੜੀਆਂ ਆਪਣੀਆਂ ਬੱਕਰੀਆਂ ਆਪਾਂ ਘਰੇ ਰੱਖਦੇ ਹਾਂ ਬਈ, ਜ਼ਿਆਦਾਤਰ ਨਵੇਂ ਵੀਰ ਬੱਕਰੀ ਪਾਲਕ ਉਹ ਘਰੇ ਹੀ ਰੱਖਦੇ ਨੇ ਬੱਕਰੀਆਂ, ਬਾਹਰ ਨਹੀਂ ਲੈ ਜਾਂਦੇ। ਕਹਿਣ ਦਾ ਭਾਵ ਇਹ ਆ ਵੀ ਉਹ ਬਾਹਰ ਨਹੀਂ ਲੈ ਕੇ ਜਾਂਦੇ ਬੱਕਰੀਆਂ, ਅਤੇ ਘਰੇ ਮੰਨ ਲਾ ਉਹਨਾਂ ਦਾ ਜਿਹੜਾ ਦਾਣਾ ਪਾਣੀ ਆ ਘਰੇ ਦਿੰਦੇ ਆ ਉਹ। ਮੰਨ ਲਾ ਕਹਿਣ ਦਾ ਭਾਵ ਇਹ ਆ ਬਾਈ ਵੀ ਜਦੋਂ ਬਾਹਰ ਹਵਾ 'ਚ ਹਵਾ ਤਾਂ ਲਵਾਉਣੀ ਨਹੀਂ ਯਾਰ, ਬਸ ਕਹਿਣ ਦਾ ਭਾਵ ਇਹ ਆ ਠੰਡੀ ਹਵਾ ਚੱਲਦੀ ਆ ਬਾਈ, ਬੱਕਰੀ ਨੂੰ ਬੁਖਾਰ, ਨਮੂਨੀਆ ਕੁਛ ਵੀ ਹੋ ਸਕਦਾ। ਅਤੇ ਜਦੋਂ ਬੱਕਰੀ ਇਸ ਹਾਲਤ ਦੇ ਵਿੱਚ ਆ ਜਾਂਦੀ ਹੈ ਨਾ, ਨਵੇਂ ਵੀਰਾਂ ਨੂੰ ਪਹਿਲੀ ਗੱਲ ਤਾਂ ਪਤਾ ਹੀ ਨਹੀਂ ਲੱਗਦਾ। ਜਦੋਂ ਬੱਕਰੀ ਖੜ੍ਹ ਜਾਂਦੀ ਹੈ, ਖਾਣੋਂ ਜਮਾਂ ਹਟ ਜਾਂਦੀ ਹੈ, ਉੱਤੋਂ ਦੀ ਕੰਮ ਪੈ ਜਾਂਦਾ। ਇੱਕ ਅੱਧਾ ਦਿਨ ਤਾਂ ਟਪਾ ਦਿੰਦੇ ਆ ਵੀ ਚੱਲ ਕੋਈ ਗੱਲ ਨਹੀਂ। ਜਦੋਂ ਬਈ ਜਮਾਂ ਖੜ੍ਹ ਜਾਂਦੀ ਹੈ ਨਾ, ਉਦੋਂ ਫਿਰ ਡਾਕਟਰ ਨੂੰ ਸੱਦਦੇ ਆ। ਡਾਕਟਰ ਫਿਰ ਟੀਕੇ ਠੋਕਦਾ ਗਾ, ਡੋਜ਼ ਡੂਜ ਵੱਧ ਲਾ ਜਾਂਦਾ ਗਾ। ਵਿੱਚ ਵਿੱਚ ਤਾਂ ਬਾਈ ਬੱਕਰੀਆਂ ਦੇ ਡਾਕਟਰ ਹੈ ਹੀ ਨਹੀਂ, ਮੰਨ ਕੇ ਚਲੋ। ਵਿੱਚ ਵਿੱਚ ਤਾਂ ਹੈਗੇ ਸਿਆਣੇ ਆ ਬਹੁਤ ਆਪਣੇ ਵੀਰ, ਵਿੱਚ ਵਿੱਚ ਬਈ ਨਹੀਂ ਪਤਾ ਜੋ ਮੱਝਾਂ ਦੇ ਡਾਕਟਰ ਨੇ, ਡੋਜ਼ ਡੂਜ ਵੱਧ ਲੱਗ ਜਾਂਦੀ ਹੋਈਆਂ ਬਾਈ ਸਭ ਮੇਰੇ ਨਾਲ, ਇਸ ਕਰਕੇ ਤੁਹਾਨੂੰ ਦੱਸਦਾ ਮੈਂ। ਡੋਜ਼ ਡੂਜ ਵੱਧ ਲੱਗ ਗਈ ਜਦੋਂ ਬੱਕਰੀ ਪਾਰ ਬੋਲਦੀ ਹੈ। ਅਤੇ ਇਸ ਕਰਕੇ ਜਦੋਂ ਬੱਕਰੀ ਤੁਹਾਡੀ ਖਾਣੋਂ ਹਟਦੀ ਹੈ ਜਾਂ ਲੂਈ ਪਾੜਦੀ ਹੈ, ਤੁਸੀਂ ਪਹਿਲਾਂ ਹੀ ਚੈੱਕਅਪ ਕਰੋ ਉਹਦਾ, ਬੁਖਾਰ ਬਖੂਰ ਦੇਖਦੇ ਰਹੋ, ਠੀਕ ਆ। ਹੋ ਸਕੇ ਮਹਾਰਾਜ ਦੀ ਕਿਰਪਾ ਨਾਲ ਕਿਸੇ 'ਤੇ ਨੌਬਤ ਆਵੇ ਨਾ, ਪਹਿਲਾ ਨੰਬਰ ਤਾਂ ਇਹ ਆ ਬਾਈ, ਕਿਸੇ ਦਾ ਬਿਮਾਰੀ ਠਮਾਰੀ ਕਿਸੇ ਦੇ ਘਰੇ ਆਵੇ ਨਾ, ਬੱਕਰੀਆਂ ਦੇ ਵਿੱਚ ਵਧੀਆ ਸੁੱਖ ਸਾਂਦ ਰਹੇ, ਕਿਉਂ ਵੀ। ਅਤੇ ਦੂਜਾ ਨੰਬਰ ਇਹ ਆ ਦੂਜਾ ਨੰਬਰ ਇਹ ਆ ਵੀ ਤੁਸੀਂ ਜਦੋਂ ਬਾਹਰ ਬੱਕਰੀਆਂ ਬਾਹਰ ਮਤਲਬ ਕੱਢ ਲਈਆਂ, ਧੁੱਪ ਹੈ ਨਹੀਂ, ਹਵਾ ਲੱਗ ਗਈ ਠੰਡੀ, ਬੱਕਰੀ ਬਿਮਾਰ ਹੋਣ ਦੇ ਚਾਂਸ ਆ। ਇਸ ਕਰਕੇ ਬਾਈ ਦੇਖੋ, ਬੱਕਰੀਆਂ ਰੱਖੋ ਅੰਦਰ ਆਪਦੀਆਂ ਲੁਕੋ ਕੇ। ਠੰਡ ਬਹੁਤ ਜ਼ਿਆਦਾ ਆ, ਖਾਣ ਨੂੰ ਸੁੱਕਾ ਨੀਰਾ ਚਾਰਾ ਦੇਣਾ, ਹਰਾ ਨਹੀਂ ਪਾਉਣਾ। ਜਦੋਂ ਠੰਡ ਬਹੁਤ ਆ, ਰੱਬ ਧੁੱਪ ਨਹੀਂ ਕੱਢਦਾ, ਹਰੇ ਕੱਚੇ ਆ ਬਈ, ਪੱਕਿਆ ਕਿਸੇ ਦੇ ਨਹੀਂ ਹੈਗਾ, ਕਿਸੇ ਦੇ ਨਹੀਂ ਜਮੀ ਨੇ ਦੁੰਬੀਆਂ ਕੱਢੀਆਂ ਹਜੇ, ਠੀਕ ਆ। ਅਤੇ ਆਹ ਧੁੱਪਾਂ ਪੈਣਗੀਆਂ ਜਦੋਂ, ਉਦੋਂ ਜਾ ਕੇ ਕਿਤੇ ਹਰਿਆਂ 'ਚ ਰਸ ਆਪਣਾ ਤੇਰਾ ਨਾਂ ਕੀ ਜਾਨ ਪਊਗੀ, ਫਿਰ ਆਪਾਂ ਬੱਕਰੀਆਂ ਨੂੰ ਪਾ ਸਕਦੇ ਹਾਂ। ਅਤੇ ਮੈਂ ਬਾਹਲੇ ਵੀਰ ਹਰਾ ਪਾਈ ਜਾਂਦੇ ਆ ਬਈ ਬੱਕਰੀਆਂ ਨੂੰ, ਜਦੋਂ ਲੱਗ ਜਾਂਦੀ ਆ ਮੋਕ, ਮੋਕ ਲੱਗ ਕੇ ਬੁਖਾਰ ਚੜ੍ਹਦਾ, ਬੁਖਾਰ ਤੋਂ ਨਮੂਨੀਆ ਹੁੰਦਾ, ਬੱਕਰੀ ਮਰ ਜਾਂਦੀ ਹੈ। ਕੱਲ੍ਹ ਚਾਂਸ ਬਣਿਆ ਇਹ, ਬੰਦਾ ਮੈਥੋਂ ਬੱਕਰੀ ਲੈ ਕੇ ਗਿਆ ਸੀ ਮੁੱਲ, ਅਤੇ ਉਹ ਬੰਦੇ ਨੇ ਕੀ ਕਰਿਆ, ਘਰ 'ਤੇ ਮੰਨ ਲਾ ਵੀ ਗਰੀਬ ਸੀਗਾ, ਕਹਿਣ ਦਾ ਭਾਵ ਆਪਾਂ ਕੋਈ ਹਿਸਾਬ ਜਿਹਾ ਨਹੀਂ ਦਿੱਤੀ ਸੀ ਵਿਚਾਰੇ ਨੂੰ, ਕੋਈ ਮਹਿੰਗੀ ਦਿੱਤੀ ਬਾਹਲੀ ਬੱਕਰੀ, ਦੁੱਧ ਵਾਸਤੇ ਲੱਗਿਆ ਸੀ, ਤਾਜ਼ੀ ਸੂਈ ਬੱਕਰੀ। ਅਤੇ ਹਰਾ ਹੁਰਾ ਪਾਉਂਦਾ ਰਿਹਾ, ਪਤਾ ਹੈ ਨਹੀਂ ਸੀਗਾ। ਜਦੋਂ ਜ਼ਿਆਦਾ ਕੰਮ ਵਿਗੜ ਗਿਆ ਉਦੋਂ ਫੋਨ ਕਰਿਆ, ਕਹਿੰਦਾ ਬਈ ਐਂ ਕਰਕੇ ਆਹ ਗੱਲ ਹੋ ਗਈ, ਮੈਂ ਐਂ ਕਰਦਾ ਵੀ ਆਹ ਚੀਜ਼ ਪਾਉਂਦਾ ਰਿਹਾ ਬਾਈ। ਮੈਂ ਕਿਹਾ ਤੂੰ ਮੈਨੂੰ ਪਹਿਲਾਂ ਪੁੱਛ ਲੈਂਦਾ ਯਾਰ ਹਰਾ ਪਾਉਣ ਤੋਂ ਵੀ ਹਰਾ ਪਾ ਸਕਦਾ। ਜਦੋਂ ਮੈਂ ਕਿਹਾ ਮੈਂ ਤੈਨੂੰ ਕਹਿਣ ਜਦੋਂ ਦੇਣ ਵੇਲੇ ਬੱਕਰੀ ਇਹ ਗੱਲ ਕਹੀ ਸੀ ਵੀ ਗਮਾਰੇ ਦਾ ਨੀਰਾ ਲੈ ਲਈ ਭਾਈ, ਕੁਆਟਲ ਵਾਧੂ ਹੈ, ਅਤੇ ਬਸ ਉਹ ਪਾਈ ਰੱਖੀ ਅਤੇ ਮੁੱਠੀ ਦਾਣਿਆਂ ਦੀ ਵਾਧੂ ਆ, ਬਸ ਕੁਛ ਨਹੀਂ ਪਾਉਣਾ ਮੈਂ ਕਿਹਾ। ਅਤੇ ਹਰੇ ਦਾ ਜਦੋਂ ਰੋਕਿਆ ਸੀ ਉਹਨੇ ਫਿਰ ਵੀ ਉਹ ਬਾਈ ਪਤਾ ਹੀ ਨਹੀਂ ਸੀਗਾ, ਜਦੋਂ ਅਗਲਾ ਕਹਿੰਦਾ ਊਂ ਯਾਰ ਹਰਾ ਵਾਧੂ ਆ, ਅਗਲਾ ਵੱਢ ਲਿਆਉਂਦਾ ਅਤੇ ਸੱਬਾ ਠੋਕਦਾ ਮੂਹਰੇ। ਕੋਈ ਨਹੀਂ ਵੇਖਦਾ ਵੀ ਬੱਕਰੀ ਨੂੰ ਹਰੇ ਨਾਲ ਨੁਕਸਾਨ ਹੈ ਜਾਂ ਫਾਇਦਾ। ਬਈ ਅੱਜ ਕੱਲ੍ਹ ਤਾਂ ਬੱਕਰੀ ਨੂੰ ਹਰੇ ਨਾਲ ਬਹੁਤ ਨੁਕਸਾਨ ਹੈ। ਬੱਕਰੀ ਪਿਚਕੂਗੀ ਜੇ ਜੇ ਜਾਨ ਆ ਨਾ ਮਾੜੀ ਮੋਟੀ, ਹਰੇ ਨਾਲ ਪਿਚਕੂਗੀ, ਉਹ ਰਾਜੀ ਨਹੀਂ ਹੁੰਦੀ। ਜੇ ਤੁਸੀਂ ਆਖੋਗੇ ਇਹ ਨਵੇਂ ਵੀਰਾਂ ਵਾਸਤੇ ਆ ਬਈ, ਨਵੇਂ ਵੀਰਾਂ ਨੂੰ ਨਹੀਂ ਪਤਾ, ਹਰਾ ਪਾਉਣ ਮੰਨ ਜਾਂਦੇ ਆ ਬਾਹਲੇ ਵੀਰ ਹਰੇ। ਹੁਣ ਹਰਾ ਕੁਤਰ ਕੇ ਵਿੱਚ ਤੂੜੀ ਰਲਾ ਕੇ ਪਾਉਂਦੇ ਆ ਜਿਹੜੇ ਹੈ ਨਾ, ਉਹ ਵੀ ਮੈਂ ਤਾਂ ਗਲਤ ਮੰਨਦਾ ਯਾਰ ਬਾਈ। ਜਦੋਂ ਬੱਕਰੀ ਭਾਲਦੀ ਸੁੱਕਾ ਬਈ, ਠੰਡ ਪੈਂਦੀ, ਉੱਤੋਂ ਬਰਫ਼ ਡਿੱਗੀ ਜਾਂਦੀ ਹੈ, ਕੱਚਾ ਹਰਾ ਗਾ। ਜੇ ਤਾਂ ਹਰਾ ਪੱਕਿਆ ਹੋਵੇ ਤਾਂ ਪਾ ਸਕਦੇ ਹੋ ਬਈ, ਕੱਚਾ ਹਰਾ ਨਹੀਂ ਪਾਉਣਾ। ਬਰਸੀਨ ਤਾਂ ਜਮੀ ਨਹੀਂ ਪਾਉਣੀ ਬਾਈ। ਕਿਉਂ ਬਾਈ? ਹੁਣ ਜਿਵੇਂ ਮੰਨ ਲਾ ਹੁਣ ਆਪਣੇ ਕੋਲ ਇੰਨੇ ਨਗ ਖੜ੍ਹੇ ਆ, ਜੇ ਬਰਸੀਨ ਪਾਈ ਜਾਵਾਂਗੇ ਬਾਈ, ਥੱਲੇ ਗਿੱਲਾ ਮੂਤੀ ਜਾਣਗੀਆਂ, ਗਿੱਲਾ ਤਾਂ ਊਂ ਬਥੇਰਾ ਕਰ ਲੈਂਦੀਆਂ ਇਹ ਸੁੱਖ ਨਾਲ ਕਰਮਾਂ ਵਾਲੀਆਂ, ਜੋ ਖੁੱਲ੍ਹੀਆਂ ਰਹਿੰਦੀਆਂ ਨੇ, ਚਾਰ ਚੁਫੇਰੇ ਤੁਰੀਆਂ ਫਿਰਦੀਆਂ ਹੈ ਨਾ। ਇਸ ਕਰਕੇ ਬਾਈ ਇਸ ਚੀਜ਼ਾਂ ਦਾ, ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਧਿਆਨ ਰੱਖੋ। ਬੱਕਰੀ ਪਾਲਣ ਦੇ ਵਿੱਚ ਕਦੇ ਵੀ ਘਾਟਾ ਨਹੀਂ ਪੈ ਸਕਦਾ। ਇਹ ਚੀਜ਼ਾਂ ਦਾ ਪਹਿਲਾਂ ਧਿਆਨ ਨਹੀਂ ਸੀਗਾ ਅਤੇ ਘਾਟੇ ਖਾਂਦੇ ਤੁਰੇ ਆਏ ਹਾਂ ਹੁਣ ਤੱਕਰ। ਹਜੇ ਵੀ ਮੰਨ ਲਾ ਕੋਈ ਨਾ ਕੋਈ ਸਿਸਟਮ 'ਤੇ ਗੱਲ ਅੜ ਜਾਂਦੀ ਹੈ, ਜਦੋਂ ਕੋਈ ਨਾ ਕੋਈ ਮੰਨ ਲਾ ਨੌਬਤ ਆਉਂਦੀ ਹੈ ਨਾ, ਫਿਰ ਵੀ ਕੰਮ ਅੜ ਜਾਂਦਾ ਵੀ ਆਹ ਕੰਮ ਕਿਵੇਂ ਕਰੀਏ ਹੈ ਨਾ। ਜੇ ਕਿਸੇ ਦੀ ਬੁੜੀ ਬੱਕਰੀ ਹੈ, ਜਮਾਂ ਸੰਭਾਲ ਕੇ ਰੱਖੋ, ਉਹਨੂੰ ਹਵਾ ਨਾ ਲੱਗਣ ਦਿਓ ਬਾਈ। ਅਤੇ ਜੇ ਉਹ ਕਿਤੇ ਧੁੱਪ ਨਾ ਲੱਗੀ ਉਹਨੂੰ ਜਾਂ ਹਵਾ ਲੱਗਦੀ ਰਹੀ ਠੰਡੀ, ਉਹ ਬੱਕਰੀ ਬਹਿ ਜੂ, ਖਤਮ। ਬਸ ਇਹ ਹੋਇਆ ਚਾਂਸ ਬਾਈ। ਇਹ ਨਵੇਂ ਬੰਦਿਆਂ ਨਾਲ ਹੀ ਹੁੰਦਾ ਜਿਹਨੂੰ ਪਤਾ ਨਹੀਂ ਹੈ ਨਾ। ਜਿਹੜੀ ਬੱਕਰੀ ਤਾਂ ਹੁਣ ਨਵੇਂ ਮੰਨ ਲਾ ਨਵੇਂ ਦੰਦਾਂ 'ਚ ਹੈ ਬਾਈ, ਉਹ ਤਾਂ ਝੱਲ ਜਾਂਦੀ ਹੈ। ਜਿਹੜੀ ਬੱਕਰੀ ਘਸੇ ਦੰਦਾਂ 'ਚ ਹੈ, ਉਹ ਬਾਈ ਠੰਡ ਨਹੀਂ ਝੱਲਦੀ, ਜਿਹੜੀ ਆ ਹੁਣ ਪੈ ਰਹੀ ਹੈ, ਜਮੀ ਨਹੀਂ ਝੱਲਦੀ। ਅਤੇ ਇਸ ਚੀਜ਼ਾਂ 'ਤੇ ਗੌਰ ਕਰਕੇ ਚੱਲੋ, ਬੱਕਰੀ ਪਾਲਣ 'ਚ ਕਦੇ ਵੀ ਘਾਟਾ ਨਹੀਂ ਪੈਂਦਾ। ਨਵੇਂ ਵੀਰ ਖਾਸ ਕਰਕੇ ਖਰੀਦਦਾਰੀ ਹਜੇ ਨਹੀਂ ਕਰਨੀ ਬਈ, ਕਿਉਂ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ। ਜਿਹੜੇ ਨਵੇਂ ਵੀਰਾਂ ਨੇ ਕੰਮ ਸ਼ੁਰੂ ਕਰਨਾ, ਉਹਨਾਂ ਵਾਸਤੇ ਕੋਈ ਫਾਇਦਾ ਨਹੀਂ ਬਈ ਹਜੇ। ਜਦੋਂ ਠੰਡ ਟੱਪ ਗਈ, ਧੁੱਪਾਂ ਲੱਗਣ ਲੱਗ ਗਈਆਂ, ਭਲਾਂ ਦੀ ਕਿੰਨੀਆਂ ਮਰਜ਼ੀ ਖਰੀਦ ਲਿਓ ਹੈ ਨਾ। ਜਦੋਂ ਤੁਹਾਨੂੰ ਪਤਾ ਨਹੀਂ ਬਈ, ਲੈ ਕੇ ਬੰਨ੍ਹ ਲਓਗੇ ਠੰਡ ਦੇ ਵਿੱਚ, ਤੁਸੀਂ ਕਰਨਾ ਮੱਝਾਂ ਵਾਲਾ ਕੰਮ ਉਹਦੇ ਨਾਲ ਵੀ ਜਿਵੇਂ ਮੱਝ ਮੱਝਾਂ ਗਾਵਾਂ ਪਾਲਦੇ ਆਪਾਂ, ਉਹ ਕੰਮ ਉਹ ਕੰਮ ਬੱਕਰੀ ਨਹੀਂ ਪਾਲਦੀ ਬਾਈ, ਉਹ ਅਲੱਗ ਆ ਕੰਮ ਮੱਝ ਅਤੇ ਗਾਂ ਨਾਲੋਂ। ਬਹੁਤ ਜ਼ਿਆਦਾ ਦਿਨ ਰਾਤ ਦਾ ਫਰਕ ਆ ਬਾਈ ਸਮਾਈ ਦੇ ਵਿੱਚ ਬੱਕਰੀ ਅਤੇ ਮੱਝ ਅਤੇ ਗਾਂ ਦਾ। ਮੱਝ ਅਤੇ ਗਾਂ ਤਾਂ ਇੱਕੋ ਹੀ ਆ ਗਿਆ ਸਿਸਟਮ। ਬੱਕਰੀ ਪਸ਼ੂਆਂ ਦੇ ਵਿੱਚ ਸਾਰਿਆਂ ਨਾਲੋਂ ਅਲੱਗ ਕੰਮ ਬੱਕਰੀ ਦਾ ਯਾਰ। ਘੋੜੇ ਵੀ ਹਜੇ ਮੰਨ ਲਾ ਨੀਰੇ ਚਾਰੇ 'ਤੇ ਚੱਲੀ ਜਾਂਦਾ ਕੰਮ ਉਹਨਾਂ ਦਾ ਵੀ ਹੈ ਨਾ, ਅਤੇ ਘੋੜੇ ਘੋੜੀਆਂ ਦਾ, ਬੱਕਰੀ ਦਾ ਸਭ ਨਾਲੋਂ ਅਲੱਗ ਆ ਬਾਈ।
ਇਹਦਾ ਇਹ ਨਹੀਂ ਪਤਾ ਬਈ ਮਾੜਾ ਜਿਹਾ ਕਿਤੇ ਉਨੀ ਇੱਕੀ ਹਵਾ ਹਵਾ ਠੰਡੀ ਲੱਗ ਗਈ ਅਤੇ ਐਂ ਹੋ ਕੇ ਖੜ੍ਹ ਜਾਂਦੀ ਆ। ਦੇਖ ਲਾ, ਆਹ ਖੜ੍ਹੀ ਹੈ ਇਕੱਠੀ ਹੋਈ ਬਈ, ਨਾਲੇ ਇਹਨੂੰ ਕੁਛ ਨਹੀਂ ਹੋਇਆ, ਨੀਰਾ ਚਾਰਾ ਸਭ ਕੁਛ ਖਾਧਾ ਇਹਨੇ, ਬਸ ਇਹਦਾ ਮਾੜਾ ਮੋਟਾ ਇਹਨੂੰ ਇੱਕ ਦੋ ਪੁਆਇੰਟ ਬੁਖਾਰ ਚੜ੍ਹਿਆ ਹੋਊਗਾ, ਹੋਰ ਕੁਛ ਨਹੀਂ ਬਈ। ਇਹ ਨਾ ਹੋਇਆ ਇੱਕ ਦੋ ਵਾਰੀ ਪਹਿਲਾਂ ਵੀ ਹੋ ਜਾਂਦੀ ਹੈ ਇਹ, ਅਤੇ ਬਸ ਗੋਲੀ ਨਾਲ ਡਿੱਗ ਲਓ, ਮੈਨੂੰ ਗੋਲੀ ਨਾਲ ਡੰਗ ਲੈ ਜੂਗਾ ਇਹਦਾ ਤਾਂ। ਅਤੇ ਜਦੋਂ ਜ਼ਿਆਦਾ ਹੋ ਹੋ ਜੇ ਨਾ ਬਾਈ, ਉਦੋਂ ਫਿਰ ਟੀਕੇ ਟੱਲਿਆਂ 'ਤੇ ਕੰਮ ਆ ਜਾਂਦਾ, ਉਦੋਂ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਜੇ ਆਪਾਂ ਪਹਿਲਾਂ ਹੀ ਉਹ ਚੀਜ਼ ਨੂੰ ਕਵਰ ਕਰਕੇ ਰੱਖੀਏ ਵੀ ਆਪਣੇ ਨਾਲ ਆਹ ਚੀਜ਼ ਹੋਵੇ ਨਾ, ਜੋ ਆਪਾਂ ਨੂੰ ਪਤਾ ਯਾਰ ਵੀ ਬੱਕਰੀ ਬਾਹਰ ਹਵਾ ਠੰਡੀ ਲੱਗੂ ਜਾਂ ਬਿਮਾਰ ਹੋਊ ਜਾਂ ਹਰਾ ਪਾਵਾਂਗੇ ਮੋਕ ਲੱਗੂ, ਬਿਮਾਰ ਹੋਊ, ਹੁਣ ਪਤਾ ਆਪਾਂ ਨੂੰ, ਉਹ ਚੀਜ਼ ਆਪਾਂ ਕਰਦੇ ਨਹੀਂ ਗੇ, ਪਹਿਲੇ ਨਹੀਂ ਕਰਦੇ, ਪਾਉਂਦੇ ਨਹੀਂ ਆਪਾਂ ਉਹ ਚੀਜ਼ਾਂ, ਠੀਕ ਹੈ। ਅਤੇ ਇਸ ਕਰਕੇ ਵੀ ਆਪਦਾ ਖਾਣ ਪੀਣ ਦਾ ਧਿਆਨ ਰੱਖੋ, ਸਾਂਭ ਸੰਭਾਲ ਰੱਖੋ, ਥੱਲੇ ਥਾਂ ਸੁੱਕਾ ਰੱਖੋ, ਸੁੱਕਾ ਨੀਰਾ ਚਾਰਾ ਗਮਾਰੇ ਦਾ ਮੂੰਗਫਲੀ ਦਾ ਪਾਓ, ਠੀਕ ਹੈ। ਹਰਾ ਘੱਟ, ਹਰਾ ਪਾਉਣਾ ਨਹੀਂ। ਅਤੇ ਜਿਹੜਾ ਪਾਣੀ ਦੇਣਾ ਬੱਕਰੀਆਂ ਨੂੰ, ਨਿੱਘਾ ਪਾਣੀ ਤਾਜ਼ਾ ਕੱਢ ਕੇ ਮੋਟਰ ਨਾਲ ਦੇਣਾ। ਮੰਨ ਲਾ ਇੱਕ ਘੰਟਾ ਪਾਣੀ ਰੱਖਣਾ, ਉਦੋਂ ਬਾਅਦ ਪਾਣੀ ਚੱਕ ਦੇਣਾ, ਠੀਕ ਹੈ। ਅੱਛਾ, ਦੁਬਾਰੇ ਜੇ ਤੁਸੀਂ ਧਰਨਾ ਵੀ ਹੈ ਤਾਂ ਵੀ ਨਿੱਘਾ ਧਰਨਾ, ਚਾਰ ਵਜੇ ਤੋਂ ਬਾਅਦ, ਤਿੰਨ ਵਜੇ ਤੋਂ ਪਾਣ ਬਾਅਦ ਪਾਣੀ ਬੱਕਰੀਆਂ ਨੂੰ ਨਹੀਂ ਪਿਆਉਣਾ। ਬਸ ਉਦੋਂ ਪਹਿਲਾਂ ਤੁਸੀਂ ਦੋ ਵਾਰੀ ਪਿਆ ਦਿਓ, ਭਾਵੇਂ ਤਿੰਨ ਵਾਰੀ ਪਿਆ ਦਿਓ, ਪਿਆਉਣਾ ਨਿੱਘਾ ਕੱਢ ਕੇ ਜਮਾਂ ਤਾਜ਼ਾ, ਜਮਾਂ ਤਾਜ਼ਾ ਪਿਆਉਣਾ ਕੋਸਾ ਪਾਣੀ ਬਾਈ। ਅਤੇ ਬੱਕਰੀਆਂ ਨੂੰ ਠੰਡੇ ਪਾਣੀ ਨਾਲ ਵੀ ਬਹੁਤ ਮਾਰ ਪੈਂਦੀ ਹੈ। ਠੰਡਾ ਪਾਣੀ ਬੱਕਰੀ ਨੇ ਪੀ ਲਿਆ, ਖੰਘ ਜ਼ੁਕਾਮ ਨਮੂਨੀਆ। ਬਸ ਜਦੋਂ ਬੱਕਰੀ ਨੂੰ ਨਮੂਨੀਆ ਹੋ ਗਿਆ ਯਾਰ, ਨਵੇਂ ਨਵੇਂ ਵੀਰ ਆ ਜਿਹੜੇ, ਉਹਨਾਂ ਤੋਂ ਕਹਾਣੀ ਹਿਸਾਬ 'ਚ ਆਉਂਦੀ ਨਹੀਂ ਬਾਈ, ਕਿਉਂ ਬੱਕਰੀ ਜੇ ਬਿਮਾਰ ਹੋ ਕੇ ਠੀਕ ਵੀ ਹੋ ਗਈ ਨਾ, ਭਾਲ ਕਰਨੀ ਬਹੁਤ ਔਖੀ ਹੋ ਜਾਂਦੀ ਹੈ ਜੀ ਠੰਡ 'ਚ। ਇਸ ਕਰਕੇ ਆਪਦਾ ਪਹਿਲਾਂ ਹੀ ਉਹ ਚੀਜ਼ ਨੂੰ ਬਾਈ ਕਵਰ ਕਰਕੇ ਰੱਖੋ। ਤੇ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ।